बोले किदा मुंह देख के करो तो निकल देव सारे जने यार हाय मेरी लट मेरा गोडा टूट गया फोन करो किसी ने यार देखो मैं कित्थे गड्डी दुवाई है मैं तू यार कित्थे सयाणा बेला मेरा नहीं मेरा हनी कोई द कौन वेखो कोई ना कोई ना कोई ठीक किसी को बेंटेड है किसी को बेंटेड वगैरह है ਮੇਰਾ ਗੱਡਾ ਟੁੱਟ ਗਿਆ ਆਏ ਮੈਨੂੰ ਕਿਵੇਂ ਪਾਰਸੇ ਪਹਚਾਉ ਮੈਂ ਮਰ ਗਈ ਮੇਰੇ ਮੇਰਾ ਮੇਰਾ ਪੁੱਤ ਤੂੰ ਸਮਝਾ ਦੇ ਯਾਰ ਕੋਈ ਮਾਤਾ ਠੀਕ ਹੋ ਜਾਏਗਾ ਤੂੰ ਗੱਡੀ ਕਿੱਥੋਂ ਕਵਾਉਣੇ ਮਾਰਦਾ ਪਿਆ ਯਾਰ ਐਂਬੂਲੈਂਸ ਵਗੈਰਾ ਨੂੰ ਹੋਣੀ ਸੀ ਥੋੜਾ ਪਿੱਛੇ ਉਹ ਵੀਰੇ ਮੈਂ ਤਾਂ ਬੜੀ ਸੈਰ ਤੇ ਸੀ ਯਾਰ ਬਹੁਤ ਦੁੱਖ ਨੇ ਮਾਰੀ ਗਿਆ ਇਹ ਬਾਤ ਤੇ ਕਰਨਾ ਐਂਬੂਲੈਂਸ ਨੂੰ ਫੋਨ ਕੀਤਾ ਪਹਿਲਾਂ ਯਾਰ ਇਹਨਾਂ ਨੂੰ ਦੇਖ ਲਓ ਤੁਸੀਂ ਯਾਰ ਕੋਈ ਨਾ ਤੁਸੀਂ ਆਪਣਾ ਫੋਟੋ ਵਗੈਰਾ ਕਰ ਲਓ ਐਂਬੂਲੈਂਸ ਮੈਂ ਗੱਡੀ ਚਲਾਣੀ ਚਾਹੁੰਦਾ ਕੋਈ ਵੇ ਕੋਈ ਨਾ ਖੁਸ਼ੀ ਖੁਸ਼ੀ ਆ ਰਹੇ ਆ ਹਾਂ ਉੱਥੋਂ ਮਜੇ ਨਾਲ ਅਸੀਂ ਕਿਹੜਾ ਯਾਰ ਦੁਗੀਓ ਯਾਰ ਤੂੰ ਗੱਡੀ ਮੈਂ ਗੱਡੀ ਉਹਨੂੰ ਪਛੋਟ ਡਰਾਈਵਰ ਨੂੰ ਉਹਨੂੰ ਉਹਨੂੰ ਪਛੋਟ ਵਾਲੇ ਬੰਦੇ ਨੂੰ ਲੈ ਕੇ ਆ ਗਿਆ ਗੱਡੀ ਸਟਾਰਟ ਕਰਕੇ ਦੇਖੋ ਤੂੰ ਲੈ ਕੇ ਚੁੱਪੀ ਮਾਰ ਸੋਕ ਗੱਡੀ ਸਟਾਰਟ ਇਹੋ ਕਾ ਉਹਨੂੰ ਰੁਕਾ ਡਰਾਈਵਰ ਤਾਂ ਹੋਣੀ ਉਹਦਾ ਕਰ ਰਹੇ ਆਂ ਆ ਲੋ ਆ ਲੋ ਬੈਂਡ ਲਾਓ ਭਾਜੀ ਇਹਨਾਂ ਪੈਰ ਤਾਂ ਦੇਖੋ ਨਾਲ ਇਹਨਾਂ ਨੂੰ ਇਹਨੂੰ ਸਮਝਾ ਜਿਹੜਾ ਕੰਮ ਕਰਨ ਵਾਲਾ ਉਹ ਕਰੋ ਤੁਸੀਂ ਬੈਂਡ ਲਾਓ ਇਦਾਂ ਨਹੀਂ ਸਰਨਾ ਵੀ ਇਦਾਂ ਨਹੀਂ ਸਰਨਾ ਬਹੁਤ ਜ਼ਿਆਦਾ ਵੱਡੀ ਪੱਟੀ ਲੱਗੇਗੀ ਵੱਡੀ ਪੱਟੀ ਲੱਗੇਗੀ ਕੋਈ ਨਾ ਕੋਈ ਕਰਨਾ ਮੈਂ ਬੇਫਿਕਰ ਹਾਂ ਨਾ ਤੁਹਾਡੇ ਸਾਡਾ ਟੋਕੇ ਨੂੰ ਹੁਣ ਗੱਡੀ ਆਣ ਲੱਗੀ ਯਾਰ ਤੂੰ ਆਹ ਬਾਈਓ ਵੱਡੀ ਠੀਕ ੱਤੇ ਉਹਦੇ ਗੱਡੀ ਦੇ ਉਹਦੇ ਮਾਰ ਮੈਂ ਕਿੱਥੇ ਨਿਕਲ ਗਿਆ ਮੈਂ ਥੱਲੇ ਤਾਰ ਲਿਖ ਦੇ ਦਿੰਦੇ ਦੇਖ ਕੇ ਤੂੰ ਦੇਖ ਕਿਉਂ ਥੱਲੇ ਮਾਰਦੀ ਲੈ ਗੱਡੀ ਉੱਚੀ ਯਾਰ ਕੋਈ ਯਾਰ ਸਾਡੇ ਯਾਰ ਤੂੰ ਬੇਕੁਫਿਆ ਨਾ ਕਹਿਣਾ ਮਾਜਾ ਡਰਾਈਵਰ ਤੂੰ ਮੈਂ ਯਾਰ 来けど हां नहीं यार नहीं यार रात टूट गई हाय मेरी रात टूट गई मेरी रात टूट गई अरे मुझे के दिया पूरा काम ले दिया खेलने डाल ले खेलने तो प्रचार भी ले वो बंदे लकड़ी के छिलक से बेचारे ले होने भाई भैया गाड़ी ना यार चलो हां बट यहां पे ना एक्सीडेंट हुआ है ਉਹ ਗੱਡੀ ਤੀਰੇ ਬਣ ਕੱਢੀ ਬ੍ਰੇਕ ਮਾਰ ਕੇ ਬ੍ਰੇਕ ਮਾਰ ਕੇ ਗੱਡੀ ਲੱਗ ਗਈ ਖਾਇ ਕੋਈ ਇਜ਼ਾਹ ਕਰੋ ਜਦੋਂ ਇਹ ਸਾਈਡ ਲਗਾ ਠੰਗੀ ਰਸਤਾ ਚੱਲ ਉਹ ਚੱਟੋ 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 ਵੀ ਮਦਦ ਕਰੋ ਚੱਟੋ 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 ਹਾਂ ਕਰ ਜਾ ਕਰੋ ਜੀ ਚੱਲੇ ਯਾਰ ਜੀ ਵੱਟੀ ਦਾ ਟਮਾਟਾ ਨਹੀਂ ਆ ਰਿਹਾ ਇਹ ਵੱਟੀ ਆਹ ਵਾਲੀ ਨੁੱਤਰ ਵੱਜੀ ਹੈ ਯਾਰ ਸਾਜਾ ਦਾ ਐ ਕਾ ਫੁੱਲ ਆ ਇਹ ਨਹੀਂ ਪੱਦੀ ਨਹੀਂ ਮਾਵਾ ਮੇਰੇ ਸਰਕਾਰੀ ਅਸਲ ਚਾਹਣਾ ਮੈਂ ਆਕਰ ਫਿਰ ਮਗਰ ਮਾਵਾ ਸੀਐਨਜੀ ਆਇਆ ਬਹੁਤ ਵਜਾ ਹੋ ਗਿਆ ਨਾ ਹੈ ਬਹੁਤ ਵਜਾ ਹੋ ਗਿਆ ਬੜਾ ਨਹੀਂ ਉਹ ਵੀ ਮੈਂ ਇਹ ਤਾਂ ਹੁਣ ਦੇਖਿਆ ਅੰਦੇ ਤੇ ਸੀਐਨਜੀ ਬਹੁਤ ਵਜਾ ਹੋ ਗਿਆ ਯਾਰ ਆ ਤੈਨੂੰ ਨਾ ਹਲੋ ਆ ਇਹ ਚੱਲੂ ਨੰਦ ਲਾ ਲੂ ਜਦੋਂ ਵੀ ਜਦੋਂ ਚੱਲਦਾ ਤੁਸੀਂ ਨਾਲ ਫੋਟੋ ਆਹ ਆ ਚੀ ਕਰਣੀ ਬਣੀ ਐ ਕਸਮਾ ਮਾਰਨੀ ਹੈ ਕੋਈ ਬੰਪਰ ਵਿੱਚ ਸੱਟ ਮਾਰਨਾ ਯਾ ਦੁਕਾਨੇ ਬੰਦੇ ਵਜੇ ਯਾਤਰਾ ਕਿੱਥੇ ਸੱਟ ਵੱਜ ਗਈ ਜਾ ਰਿਹਾ ਕੋਈ ਨਾ ਕੋਈ ਨਾ ਵੱਜਾ ਪੱਥਰ ਉੱਪਰ ਦਿੱਤਾ ਉਹ ਲੱਗਦੇ ਹੋਈ ਕੋਈ ਰੋਡ ਹੈਗੀ ਬਾਈ ਤੁਹਾਡੇ ਕੋਲ ਪਤਾ ਨਹੀਂ ਯਾਰ ਮੈਂ ਯਾਤਰਾ ਤੇ ਲੈ ਗਿਆ ਆ ਆਨੰਦਪੁਰਣ ਨੂੰ ਯਾਰ ਤਾਂ ਇਹ ਸੱਟ ਮਾਰ ਕੇ ਦੇਖੀ ਮਣੀ ਜੀ ਥੋੜੀ ਜੀ ਪੱਥਰ ਦੇ ਕੋਲ ਆਪਣੇ ਕੋਲ ਰੋਡ ਤਾਂ ਨਹੀਂ ਹੈ ਨਾ ਕੋਈ ਹੋਰ ਗੱਡੀ ਚਾਲ ਬਾਈ ਰੋਡ ਰੋਡ ਤਾਂ ਨਹੀਂ ਦੇਵੀ ਗੱਡੀ ਕੋਈ ਰੋਡ ਚੇਦੀ ਮਾਰ ਜੇ ਸੱਟ ਮਾਰ ਦੇਖੀ ਪੱਥਰ ਨਾਲ ਉਹ ਥੋੜਾ ਜਿਹਾ ਜਗ੍ਹਾ ਬਣਦੇ ਚੱਕਾ ਘੁੰਮਣ ਦੀ ਮੱਡੀ ਤੋਂ ਲਿਆ ਜਾਂਦਾ ਆਪਦੀ ਵੀਡੀਓ ਤੇ ਬੜੀ ਕੀ ਚੀਜ਼ ਹੈ ਲੋ ਚੱਸੀ ਆ ਗਈ ਥੋੜੀ ਹੈ ਇਹ ਨਾ ਜਿਹੜਾ ਇਹਦੇ ਨਾਲ ਅਟੈਚ ਹੋ ਰਿਹਾ ਲੋਡਨਾ ਇਹਦੇ ਕਰਕੇ ਹੁਣ ਜੇ ਟਾਇਰ ਚ ਲਾਣਗੇ ਤਾਂ 4.50 ਹੋਰ ਸੀएनजी ਸੀ ਬਹੁਤ ਜ਼ਿਆਦਾ ਬਚਾਅ ਹੋਇਆ ਸੀएनजी ਫਟ ਜਾਂਦਾ ਨਾ ਕੰਮ ਹੋ ਜਾਣਾ ਸਾਰਿਆਂ ਦਾ ਯਾਰ ਇੱਕ ਐਸੀ ਫੁੱਲ ਭਰੀ ਪੀ ਉਹਦੇ ਚ ਖਾਲੀ ਭਰਾਈ ਮਿਲ ਜਾ ਸਟਾਰਟ ਹੋ ਲੈ ਨਾਟ ਹੋ ਗਿਆ ਯਾਰ ਸਟਾਰਟ ਹੋ ਰਿਹਾ ਬਸ ਉਹੀ ਪੰਗਾ ਹੈ ਇਹਨੂੰ ਉਹ ਟਾਇਰ ਰੜਾ ਉਹ ਟਾਇਰ ਰੜਾ ਪੱਥਰ ਹੋਵਿੰਦਾ ਫਿਰ ਸੱਟ ਮਾਰ ਕੋਲਦੀ ਮੜਾ ਜਾ ਜਗਾੜ ਵੀ ਨਹੀਂ ਆ ਲਾਂ